ਬਾਜਗੀ ਹੈ ਕਿ ਦੋ ਬੰਦਿਆਂ ਦੀ ਹੈ ਜੀ, ਇੱਕ ਆਮ ਆਦਮੀ ਦੀ, ਇੱਕ ਕਾਂਗਰਸ ਦੀ।
ਹੂੰ ਹੂੰ
ਅਕਾਲੀਆਂ ਦਾ ਪਤਾ ਹੀ ਪਾੜ ਦਿਓ, ਇੰਦਰ ਪ੍ਰਤਾਪ ਸਿੰਘ ਜਿੱਤੂਗਾ।
ਪੱਕਾ ਸ਼ੋਰ ਹੋ ਇੰਦਰ ਪ੍ਰਤਾਪ ਸਿੰਘ ਜੀ?
ਸੁਲਤਾਨਪੁਰ ਜੋ ਬਣੂਗਾ ਜੀ।
ਅੱਛਾ।
ਹਾਂਜੀ, ਇੰਦਰ ਪ੍ਰਤਾਪ ਸਿੰਘ ਬਣੂ। ਸਰ ਮੰਨ ਕੇ ਚੱਲੀਏ ਵੀ ਉਹਨਾਂ ਦੀ ਵੋਟਾਂ ਦੋ ਥਾਂ ਵੰਡ ਹੋਣੀਆਂ, ਅਕਾਲੀਆਂ ਨੂੰ ਬਹੁਤ ਘੱਟ ਤੇ ਆਮ ਆਦਮੀ ਜ਼ਿਆਦਾ ਬਣੀਆਂ।
ਹੂੰ ਹੂੰ ਤੁਸੀਂ ਕਹਿ ਰਹੇ ਆ ਕਿ ਆਮ ਆਦਮੀ ਪਾਰਟੀ ਸਰਕਾਰ ਆਉਣੀ ਚਾਹੀਦੀ, ਪਰ ਵੋਟ ਤੁਸੀਂ ਕਹਿ ਰਹੇ ਕਿ ਮਹਿੰਦਰ ਪ੍ਰਤਾਪ ਨੂੰ ਹੀ ਪਾਉਣੀ ਜੋ ਆਜ਼ਾਦ ਚੋਣ ਲੜ ਰਹੇ ਨੇ।
ਮੇਰਾ ਤਾਂ ਖਿਆਲ ਕੁਛ ਨਾ ਕੁਛ ਅਕਾਲੀਆਂ ਨੇ ਸਵਾਰਿਆ, ਕਾਂਗਰਸ ਨੇ ਭੱਠਾ ਹੀ ਬਹਾਤਾ।
ਅੱਛਾ।
ਕੈਪਟਨ ਨੇ ਕੀ ਕੀਤਾ?
ਇਹ ਵੋਟਾਂ ਹੁਣ ਜਿਹੜੀਆਂ ਪੈਣੀਆਂ ਚੀ- ਇਹ ਪਾਉਣੇ ਚੰਨੀ ਦੇ ਮੂੰਹ ਨੂੰ ਵੋਟਾਂ ਪੈਣੀਆਂ ਸਾਰੀਆਂ, ਚੰਨੀ ਦੇ ਮੂੰਹ ਨੂੰ ਵੋਟਾਂ ਪੈਣੀ ਕਿ ਜਿੱਦਾਂ ਛੋਟੀ ਜਾਤੀ ਆ, ਪਹਿਲੀ ਵਾਰ ਬੰਦਾ ਆਇਆ, ਸੱਤਰ ਸਾਲ ਬੰਦਾ ਪਹਿਲੀ ਵਾਰ ਆਇਆ।
ਸੁਲਤਾਨਪੁਰ ਲੋਧੀ ਹਲਕੇ ਤੋਂ ਨਵਤੇਜ ਸਿੰਘ ਚੀਮਾ ਜੋ ਕਾਂਗਰਸੀ ਉਮੀਦਵਾਰ ਨੇ, ਉਹਨਾਂ ਦਾ ਕਿਵੇਂ?
ਉਹਨਾਂ ਦਾ ਐਤਕੀ ਮੁਸ਼ਕਲ ਹੈ ਸਰ।
ਸਰਦੀ ਦੀ ਰੁੱਤ ਹੈ ਤਾਂ ਸਿਆਸੀ ਪਾਰਾ ਵੀ ਹੁਣ ਸਿਖਰਾਂ ਤੇ ਪਹੁੰਚਿਆ ਹੋਇਆ ਹੈ। ਜੇਕਰ ਗੱਲ ਕਰੀਏ ਸੁਲਤਾਨਪੁਰ ਲੋਧੀ ਦੀ ਤਾਂ ਸਿਆਸਤ ਪਿਛਲੇ ਕਾਫੀ ਦਿਨਾਂ ਤੋਂ ਇੱਥੇ ਗਰਮਾਈ ਹੋਈ ਹੈ। ਪਹਿਲਾਂ ਤਿੰਨ ਤਿੰਨ ਉਮੀਦਵਾਰ ਸਨ ਇੱਥੇ। ਸਭ ਤੋਂ ਪਹਿਲਾਂ ਤਾਂ ਗੱਲ ਕਰਾਂਗਾ ਕਾਂਗਰਸ ਦੇ ਉਮੀਦਵਾਰ ਨਵਤੇਜ ਸਿੰਘ ਚੀਮਾ ਦੀ, ਜੋ ਪਿਛਲੇ ਦੋ ਵਾਰੀ ਇੱਥੋਂ ਦੇ ਵਿਧਾਇਕ ਰਹਿ ਚੁੱਕੇ ਨੇ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਪਾਰਟੀ ਇਹੋ ਜਿਹੀ ਪਾਰਟੀ ਹੈ ਜੋ ਇਲਾਕਾ ਜੋ ਸੁਲਤਾਨਪੁਰ ਲੋਧੀ ਦਾ ਇਲਾਕਾ ਜੋ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਸੀ, ਪਰ ਲਗਾਤਾਰ ਦੋ ਵਾਰ ਦੀ ਹਾਰ ਤੋਂ ਬਾਅਦ ਉਸ ਤੋਂ ਬਾਅਦ ਇੱਕ ਨਵਾਂ ਚਿਹਰਾ ਲਿਆਂਦਾ ਗਿਆ, ਕੈਪਟਨ ਹਰਮਿੰਦਰ ਸਿੰਘ ਇਸ ਵਾਰੀ ਹੋਣਗੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ, ਜੋ ਕਿ ਇੱਕ ਕੰਬੋਜ ਬਰਾਦਰੀ ਨਾਲ ਸੰਬੰਧਿਤ ਨੇ। ਉਸ ਤੋਂ ਬਾਅਦ ਗੱਲ ਆਉਂਦੀ ਹੈ ਸੱਜਣ ਸਿੰਘ ਚੀਮਾ, ਜੋ ਕਿ ਇਸ ਵਾਰੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਪਿਛਲੀ ਵਾਰ ਦੀ ਹਾਰ ਤੋਂ ਬਾਅਦ ਇੰਤਜ਼ਾਰ ਰਹੇਗਾ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਲਗਾ ਜੋ ਪਹਿਲੀ ਜਿੱਤ ਦਾ ਆਪਣੀ ਦਾ। ਤੇ ਇਸ ਤੋਂ ਬਾਅਦ ਇੱਕ ਦਿਲਚਸਪ ਨਾਮ ਸਭ ਤੋਂ ਜ਼ਿਆਦਾ ਜੋ ਇਸ ਲਿਸਟ ਦੇ ਵਿੱਚ ਆਉਂਦਾ ਹੈ ਸੁਲਤਾਨਪੁਰ ਲੋਧੀ ਹਲਕੇ ਦੇ ਵਿੱਚ, ਉਹ ਨਾਮ ਹੈ ਕੈਬਨਿਟ ਮੰਤਰੀ ਰਾਣਾ ਗੁਰਜੀਤ ਸਿੰਘ ਦੇ ਬੇਟੇ ਰਾਣਾ ਇੰਦਰ ਪ੍ਰਤਾਪ ਸਿੰਘ। ਪਿਛਲੇ ਲਗਾਤਾਰ ਦੋ ਮਹੀਨੇ ਤੋਂ ਐਕਟੀਵਿਟੀਜ਼ ਕਰ ਰਹੇ ਸੁਲਤਾਨਪੁਰ ਲੋਧੀ ਹਲਕੇ ਦੇ ਵਿੱਚ ਰਾਣਾ ਇੰਦਰ ਪ੍ਰਤਾਪ ਸਿੰਘ ਚਾਹੁੰਦੇ ਸਨ ਕਿ ਉਹਨਾਂ ਨੂੰ ਕਾਂਗਰਸ ਵੱਲੋਂ ਜੋ ਉਮੀਦਵਾਰ ਬਣਾਇਆ ਜਾਵੇ ਸੁਲਤਾਨਪੁਰ ਲੋਧੀ ਹਲਕੇ ਤੋਂ, ਪਰ ਟਿਕਟ ਨਾ ਦਿੱਤੇ ਜਾਣ ਕਰਕੇ ਉਹਨਾਂ ਨੇ ਆਜ਼ਾਦ ਚੋਣ ਲੜਨ ਦਾ ਫੈਸਲਾ ਕਰ ਦਿੱਤਾ। ਪਰ ਇਸ ਵਾਰ ਪਹੁੰਚੇ ਹਾਂ ਲੋਕਾਂ ਦੀ ਕਚਹਿਰੀ, ਤੇ ਲੋਕਾਂ ਦੀ ਕਚਹਿਰੀ ਵਿੱਚ ਅੱਜ ਪਿੰਡ ਚੁਣਿਆ ਹੈ ਟਿੱਬਾ, ਕਿਉਂਕਿ ਖਾਸ ਤੌਰ ਤੇ ਸੁਲਤਾਨਪੁਰ ਲੋਧੀ ਹਲਕੇ ਦੇ ਵਿੱਚ ਟਿੱਬਾ ਅਜਿਹਾ ਪਿੰਡ ਹੈ ਜਿੱਥੇ ਕੰਬੋਜ ਬਰਾਦਰੀ ਦੇ ਲੋਕ ਜ਼ਿਆਦਾ ਹੁੰਦੇ ਨੇ ਤੇ ਸੁਲਤਾਨਪੁਰ ਲੋਧੀ ਹਲਕਾ ਵੀ ਕੰਬੋਜ ਬੈਲਟ ਹੀ ਮੰਨਿਆ ਜਾਂਦਾ। ਤੇ ਗੱਲਬਾਤ ਕਰ ਲਾਂਗੇ ਕੁਝ ਲੋਕਾਂ ਦੇ ਨਾਲ ਕਿ ਕੀ ਕਹਿਣਾ ਹੈ ਇਸ ਵਾਰੀ ਹਲਕੇ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ ਤੇ ਕਿੱਦਾਂ ਦੀ ਸਿਆਸਤ ਹੋਣੀ ਚਾਹੀਦੀ ਹੈ ਇਸ ਵਾਰੀ, ਕਿਉਂਕਿ ਭਾਜੀ ਕੀ ਨਾਮ ਸਭ ਤੋਂ ਪਹਿਲਾਂ ਜਾਣਨਾ ਚਾਹੂੰਗਾ ਜੀ।
ਬਲਕਾਰ ਸਿੰਘ ਜੀ।
ਭਾਜੀ ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਇਸ ਵਾਰੀ ਕੀ ਲੱਗਦਾ ਹਲਕੇ ਦੇ ਵਿੱਚ ਕੌਣ ਬਾਜੀ ਮਾਰੂਗਾ?
ਬਾਜਗੀ ਹੈ ਕਿ ਦੋ ਬੰਦਿਆਂ ਦੀ ਹੈ ਜੀ, ਇੱਕ ਆਮ ਆਦਮੀ ਦੀ, ਇੱਕ ਕਾਂਗਰਸ ਦੀ।
ਹੂੰ ਹੂੰ
ਅਕਾਲੀਆਂ ਦਾ ਪਤਾ ਹੀ ਪਾੜ ਦਿਓ,
ਨਹੀਂ, ਇਹ ਕਾਂਗਰਸ ਵੱਲੋਂ ਵਿਧਾਇਕ ਨਵਤੇਜ ਸਿੰਘ ਚੀਮਾ ਜੋ ਹਲੇ ਵੀ ਸਿਟਿੰਗ ਐਮਐਲਏ ਨੇ, ਗੱਲ ਕਰ ਲਈ ਜਾਵੇ ਹੁਣ ਤਾਂ ਰਾਣਾ ਗੁਰਜੀਤ ਸਿੰਘ ਦੇ ਬੇਟੇ ਰਾਣਾ ਇੰਦਰ ਪ੍ਰਤਾਪ ਸਿੰਘ ਵੀ ਆ ਗਏ ਨੇ।
ਇੰਦਰ ਪ੍ਰਤਾਪ ਸਿੰਘ ਜਿੱਤੂਗਾ।
ਪੱਕਾ ਸ਼ੋਰ ਹੋ ਇੰਦਰ ਪ੍ਰਤਾਪ ਸਿੰਘ ਜੀ?
ਸਰ- ਸੁਲਤਾਨਪੁਰ 'ਚ ਉਹ ਬਣੂਗਾ ਜੀ।
ਅੱਛਾ, ਪਰ ਉਹ ਤਾਂ ਆਜ਼ਾਦ ਚੋਣ ਲੜ ਰਹੇ ਨੇ।
ਹਾਂਜੀ, ਇੰਦਰ ਪ੍ਰਤਾਪ ਸਿੰਘ ਬਣੂ ਸੁਲਤਾਨਪੁਰ 'ਚ। ਭਾਵੇਂ ਯਾਰ ਬਣ ਗਿਆ, ਪਰ ਬਣਨਾ ਵੀ ਉਹਨੇ ਆ।
ਅੱਛਾ।
ਹਾਂਜੀ, ਉਹਨੇ ਬਣਨਾ ਤਾਂ ਵੀ ਉਹਦੇ ਡੈਡੀ ਨੇ ਕੰਮ ਬਹੁਤ ਕੀਤੇ ਆ।
ਹੂੰ
ਚੀਮਾ ਸਾਹਿਬ ਨੇ, ਦੂਜੇ ਰਾਣੇ ਸਾਹਿਬ ਰਾਣਾ ਸਾਹਿਬ ਨੇ ਕੰਮ ਬਹੁਤ ਕੀਤੇ ਆ।
ਹੂੰ
ਰਾਣੇ ਦੇ ਕੰਮਾਂ ਨੂੰ ਮਤਲਬ ਕੰਮ ਮਤਲਬ ਵੋਟਾਂ ਪੈਣੀਆਂ ਸਾਰੀਆਂ।
ਰਾਣਾ ਜੀ ਦੇ ਕੰਮਾਂ ਨੂੰ ਪੈਣਗੇ।
ਹਾਂ, ਰਾਣਾ ਦੇ ਕੰਮਾਂ ਦੀਆਂ ਵੋਟਾਂ ਪੈਣੀਆਂ ਵਾ।
ਤੁਸੀਂ ਤੁਸੀਂ ਕਿਹਨੂੰ ਵੋਟ ਕਰਨੀ?
ਅਸੀਂ ਰਾਣਾ ਜੀ ਨੂੰ ਪਾਉਣੀ ਆ।
ਰਾਣਾ ਜੀ ਨੂੰ ਪਾਉਂਗੇ?
ਹਾਂਜੀ
ਕੀ ਲੱਗਦਾ ਫਿਰ ਇਸ ਤੋਂ ਬਾਅਦ ਜੇਕਰ ਆਪਾਂ ਗੱਲ ਕਰ ਲੈਂਦੇ ਆ, ਕਿਉਂਕਿ ਟਿੱਬਾ ਪਿੰਡ ਵੀ ਅਜਿਹਾ ਪਿੰਡ ਬਣਾ ਜਿੱਥੇ ਕੰਬੋਜ ਬਰਾਦਰੀ ਦੇ ਲੋਕ ਬਹੁਤ ਰਹਿੰਦੇ ਆ, ਤੇ ਇੱਕੋ ਇੱਕ ਉਮੀਦਵਾਰ ਵਾ ਕੈਪਟਨ ਹਰਮਿੰਦਰ ਸਿੰਘ ਕੰਬੋਜ ਬਰਾਦਰੀ ਜੋ ਸ਼੍ਰੋਮਣੀ ਅਕਾਲੀ ਦਲ ਸੰਬੰਧਿਤ ਆ, ਕੀ ਲੱਗਦਾ ਉਹਨਾਂ ਨੂੰ ਕੰਬੋਜ ਜਿਹੜੀ ਜਾਤੀ ਵੱਲੋਂ ਕਿੰਨੀ ਕੁ ਵੋਟ ਪਊਗੀ ਉਹਨਾਂ ਨੂੰ?
ਹਾਂਜੀ ਹਾਂਜੀ। ਉਹ ਜੀ ਜੇ ਮੰਨ ਕੇ ਚੱਲੀਏ ਵੀ ਉਹਨਾਂ ਦੀ ਵੋਟਾਂ ਦੋ ਥਾਂ ਵੰਡ ਹੋਣੀਆਂ, ਅਕਾਲੀਆਂ ਨੂੰ ਬਹੁਤ ਘੱਟ ਅਤੇ ਆਮ ਆਦਮੀ ਨੂੰ ਜ਼ਿਆਦਾ ਪੈਣੀਆਂ, ਜ਼ਿਮੀਂਦਾਰਾਂ ਦੀਆਂ ਵੋਟਾਂ, ਜ਼ਿਮੀਂਦਾਰ ਦੀਆਂ।
ਹੂੰ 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 ਨਹੀਂ ਹੂੰ
ਬਾਕੀ ਛੋਟੀ ਬਰਾਦਰੀ ਜਿਹੜੀ ਆ ਉਹ ਜ਼ਿਆਦਾ ਵੋਟ ਕਾਂਗਰਸ ਨੂੰ ਪੈਣੀ ਆ।
ਅੱਛਾ, ਲੱਗਦਾ ਕਿ ਆਮ ਆਦਮੀ ਪਾਰਟੀ ਨੂੰ ਕਿੰਨੀ ਕੁ ਵੋਟ ਪੈ ਜਾਊਗੀ ਇਸ ਵਾਰੀ ਫਿਰ?
ਹਾਂਜੀ, ਆਮ ਆਦਮੀ ਵੋਟ ਵੋਟ ਸੀਟਾਂ ਕਾਫੀ ਸੀਟਾਂ ਲੈਣੀਆਂ ਆਮ ਆਦਮੀ ਅਤੇ ਅਕਾਲੀਆਂ ਨੂੰ ਸੀਟ ਥੋੜ੍ਹੀ ਮਿਲਣੀ ਆ।
ਹੂੰ ਹੂੰ ਪੂਰੇ ਪੰਜਾਬ ਦੀ ਜੇ ਗੱਲ ਕਰੀਏ,
ਕੱਲ੍ਹ ਪੂਰੇ ਪੰਜਾਬ ਤੋਂ ਸੀਟਾਂ ਕਾਂਗਰਸ ਅਕਾਲੀਆਂ ਨੂੰ ਬਹੁਤ ਘੱਟ ਮਿਲਣੀ। ਕਿਉਂ
ਬਣਾ ਬਣਾ ਸਕਦੀ ਸਰਕਾਰ ਆਮ ਆਦਮੀ ਪਾਰਟੀ ਇਸ ਵਾਰੀ?
ਬਣ ਸਕਦੀ ਹੈ ਜੀ, ਕਿਉਂ ਕਾਂਗਰਸ ਦਾ ਅਤੇ ਆਮ ਆਦਮੀ ਦਾ ਟੱਕਰ ਪੂਰੀ ਆ, ਬਾਕੀ ਅਕਾਲੀਆਂ ਦਾ ਟੱਕਰ ਕੋਈ ਟੱਕਰ ਨਹੀਂ।
ਹੂੰ ਹੂੰ ਜੇ ਜੇ ਤਾਂ ਮੈਂ ਇਹੀ ਗੱਲ ਕਰਦਾ, ਜੇ ਤਾਂ ਤੁਸੀਂ ਚਾਹੁੰਦੇ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ, ਫਿਰ ਤਾਂ ਵੋਟ ਵੀ ਆਮ ਆਦਮੀ ਪਾਰਟੀ ਨੂੰ ਹੀ ਪਾਉਣੀ ਚਾਹੀਦੀ। ਜੇ ਤੁਸੀਂ ਜੇ ਮੈਂ ਵੈਸੇ ਗੱਲ ਕਰਦਾ ਪਿਆ ਵਾਂ ਤੁਹਾਡੇ ਨਾਲ, ਹਨਾ, ਤੁਸੀਂ ਕਹਿ ਰਹੇ ਆ ਕਿ ਆਮ ਆਦਮੀ ਪਾਰਟੀ ਸਰਕਾਰ ਆਉਣੀ ਚਾਹੀਦੀ, ਪਰ ਵੋਟ ਤੁਸੀਂ ਕਹਿ ਰਹੇ ਕਿ ਮਹਿੰਦਰ ਪ੍ਰਤਾਪ ਨੂੰ ਹੀ ਪਾਉਣੀ ਜੋ ਆਜ਼ਾਦ ਚੋਣ ਲੜ ਰਹੇ ਨੇ।
ਹਾਂਜੀ ਹਾਂਜੀ, ਨਹੀਂ ਨਹੀਂ, ਠੀਕ ਠੀਕ ਆ। ਉਹ ਇਹਦਾ ਜੀ ਹਰ ਬੰਦੇ ਦਾ ਮਨ ਹੁੰਦਾ ਵਾ ਵੀ ਲੱਗਦਾ ਵੀ ਵੋਟ ਹੈ ਕਿ ਕਾਫੀ ਲੈ ਜਾਣੀ ਉਹਨਾਂ ਨੇ, ਆਮ ਆਦਮੀ ਵਾਲਿਆਂ ਨੇ ਵੋਟਾਂ ਨੂੰ ਕਾਫੀ ਲੈ ਜਾਣੀ ਆ।
ਹੂੰ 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 ਨਵਤੇਜ ਨਵਤੇਜ ਸਿੰਘ ਚੀਮਾ ਦਾ ਕੀ ਲੱਗਦਾ ਇਸ ਵਾਰ?
ਉਹ ਹੈ ਕਿ ਸੁਲਤਾਨਪੁਰ ਹਲਕੇ 'ਚੋਂ ਨਹੀਂ ਜਿੱਤੂਗਾ।
ਅੱਛਾ ਜੀ,
ਹੂੰ, ਸੁਲਤਾਨਪੁਰ ਤੋਂ ਨਹੀਂ ਬਣੂਗਾ।
ਕੀ ਕਾਰਨ ਹੋ ਸਕਦਾ?
ਉਹਦਾ ਕਾਰਨ ਜੀ ਪਹਿਲਾਂ ਜਿੱਦਾਂ ਮਤਲਬ ਕੋਈ ਬੰਦਾ ਵੀ ਪਾਰਟੀ ਛੱਡ ਕੇ ਦੂਜੇ ਬੰਨੇ ਚੱਲ ਜਾਂਦਾ ਵਾ, ਉਹ ਚੀਜ਼ਾਂ ਦਾ ਬਹੁਤ ਲੋਕਾਂ ਦਾ ਅਸਰ ਪੈ ਜਾਂਦਾ ਵਾ।
ਹੂੰ ਹੂੰ
ਜਿੱਦਾਂ ਮੰਨ ਲਓ ਪਹਿਲਾਂ ਉਹ ਚਲੇ ਗਿਆ ਅਕਾਲੀਆਂ 'ਚ ਗਿਆ ਸੀ ਨਾ, ਕਾਂਗਰਸ।
ਨਹੀਂ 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 ਨਵਤੇ ਨਵਤੇਜ ਸਿੰਘ ਚੀਮਾ ਦੀ ਮੈਂ ਗੱਲ ਕਰਦਾ, ਜੋ ਸ਼ੁਰੂ ਤੋਂ ਹੀ ਕਾਂਗਰਸੀ ਵਿਧਾਇਕ ਰਹੇ ਨੇ।
ਅੱਛਾ, ਚੀ- ਚੀਮਾ, ਅੱਛਾ ਠੀਕ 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 ਠੀਕ।
ਚੀਮਾ ਸਾਹਿਬ ਜਿਹੜੇ ਸਿਟਿੰਗ ਐਮਐਲਏ ਨੇ। ਹੂੰ
ਉਹਨਾਂ ਨੇ ਲੋਕਾਂ ਦੇ ਕੰਮ ਕਾਫੀ ਖਰਾਬ ਕਰਤੇ, ਜਿੱਦਾਂ ਲੋਕਾਂ ਦੇ ਨਜਾਇਜ਼ ਕੇਸ ਹੋ ਗਏ ਅਤੇ ਗਰੀਬ ਜਨਤਾ ਦੀ ਕਣਕ ਖਾ ਗਏ।
ਹੂੰ ਹੂੰ ਹੂੰ
ਜਿਹੜੀ ਗਰੀਬਾਂ ਦੀ ਕਣਕ ਮਿਲਣੀ ਸੀ, ਪਰਚੀਆਂ ਕੱਟ ਕੇ ਪੈਸੇ ਲੈ ਅਤੇ ਕਣਕ ਨਹੀਂ ਮਿਲੀ ਲੋਕਾਂ ਨੂੰ ਮਿਲੀ।
ਹੂੰ
ਹੁਣ ਗਰੀਬਾਂ ਦਾ ਇਹ ਕੁਛ ਹੁੰਦਾ, ਗਰੀਬਾਂ ਨੇ ਹੋਰ ਕਿਹੜਾ ਕਿਹੜਾ ਪੈਲੀ ਦਾ ਮਕੜਾ ਘਟਾਉਣਾ ਵਾ, ਜਿਹੜਾ ਉਹਨਾਂ ਨੂੰ ਖਾਣਾ ਮਿਲਣਾ ਜੇ ਉਹੀ ਖਾ ਗਿਆ ਤਾਂ ਫਿਰ ਉਹ ਦੱਸੋ ਕਿੱਧਰ ਵੋਟ ਪਾਉਣਗੇ?
ਹੂੰ ਅੱਛਾ, ਇਹ ਸਾਢੇ ਪੰਜ ਸੌ ਸਾਲਾਂ ਦੌਰਾਨ ਕਹਿੰਦੇ ਪੈਸੇ ਵੀ ਬੜੇ ਆਏ ਸੀਗੇ, ਵਾਕਈ ਕਿੰਨਾ ਕੁ ਵਿਕਾਸ ਹੋਇਆ ਵਾ ਉਹਨਾਂ ਦੇ ਹੁੰਦਿਆਂ?
ਬਹੁਤ ਉਹਨਾਂ ਨੇ ਇੰਨਾ ਜ਼ਿਆਦਾ ਵਿਕਾਸ ਨਹੀਂ ਕੀਤਾ, ਕੋ ਪੈਸਾ ਸਾਢੇ ਪੰਜ ਸੌ ਸਾਲੇ ਪੈਸਾ ਕਾਫੀ ਖਾ ਗਿਆ ਪੈਸਾ।
ਹੂੰ ਉਹ ਕਹਿੰਦੇ ਜੀ ਮੈਂ ਵਿਕਾਸ ਬਹੁਤ ਕਰਾਇਆ।
ਚਲੋ ਜੀ, ਹੁਣ ਮੈਂ ਇਕੱਲਾ ਨਹੀਂ ਕਹਿੰਦਾ, ਹੋਰ ਤੁਸੀਂ ਹੋਰ ਬੰਦੇ ਪੁੱਛਣਾ ਹੀ, ਮੈਨੂੰ ਇਕੱਲੇ ਨੇ ਪੁੱਛਣਾ ਨਹੀਂ।
ਨਹੀਂ ਮੈਂ ਨਹੀਂ ਉਹੀ ਮੈਂ ਤੁਹਾਡੇ ਨਾਲ ਇਹੀ ਗੱਲ ਕਰਦਾ ਕਿ ਉਹਨਾਂ ਦਾ ਇਹੀ ਕਹਿਣਾ ਕਿ ਮੈਂ ਬਹੁਤ ਵਿਕਾਸ ਕਰਾਇਆ ਇਲਾਕੇ ਦੇ ਵਿੱਚ।
ਹਾਂਜੀ ਹਾਂਜੀ। ਦੇਖੋ ਜੀ, ਆਪਾਂ ਇੱਕ ਪਿੰਡ ਦਾ ਪਿੰਡ ਦਾ ਸਰਪੰਚ ਹੁੰਦਾ ਵਾ, ਕੰਮ ਨਹੀਂ ਕਰਦਾ ਤਾਂ ਵੀ ਉਹ ਕਹਿੰਦਾ ਮੈਂ ਕੰਮ ਬਹੁਤ ਕੀਤਾ।
ਹੂੰ ਹੂੰ
ਇਹ ਲੋਕਾਂ ਦੇ ਬਾਰੇ ਕਹਿਣਾ ਵੀ ਕੰਮ ਕੀਤਾ ਕਿ ਨਹੀਂ ਕੀਤਾ।
ਹੂੰ ਹੂੰ
ਠੀਕ ਆ ਜੀ। ਹੁਣ ਤੁਸੀਂ ਮੈਂ ਮੰਨ ਲਓ ਮੈਂ ਹੀ ਕੋਈ ਸਰਪੰਚ ਸਰਪੰਚ ਹਾਂ ਅਤੇ ਮੈਂ ਕਹਿੰਦਾ ਮੈਂ ਕੰਮ ਬਹੁਤ ਕੀਤਾ, ਮੇਰੇ ਕਹਿਣ ਦਾ ਕੰਮ ਨਹੀਂ ਹੋਣਾ, ਉਹ ਲੋਕਾਂ ਦੇ ਕਹਿਣ ਨਾਲ ਕੰਮ ਹੋਣੇ ਆ।
ਹੂੰ ਹੂੰ ਸੋ ਇਲਾਕੇ ਦੇ ਲੋਕ ਕਾਫੀ ਹੱਦ ਤੱਕ ਸੋਚਦੇ ਨੇ ਕਿ ਇਸ ਵਾਰੀ ਨਵਾਂ ਚਿਹਰਾ ਆਵੇ, ਕਿਉਂਕਿ ਸਿਟਿੰਗ ਐਮਐਲਏ ਨਵਤੇਜ ਸਿੰਘ ਚੀਮਾ ਨੂੰ ਲੈ ਕੇ ਕਾਫੀ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ, ਪਰ ਲੋਕਾਂ ਦਾ ਹੀ ਕਹਿਣਾ ਹੈ ਕਿ ਉਹ ਇਸ ਵਾਰੀ ਦੇਖਦੇ ਆ ਕਿ ਕਿਸ ਨੂੰ ਬਣਾਉਂਦੇ ਨੇ। ਕੀ ਕਹਿਣਾ ਬਾਈ ਜੀ ਤੁਹਾਡਾ, ਕਿਹਨੂੰ ਵੋਟ ਪਾਉਣੀ ਹੈ ਇਸ ਵਾਰੀ?
ਹਾਂਜੀ, ਨਹੀਂ, ਸਾਡਾ ਤਾਂ ਬਸ ਬੱਲੇ ਬੱਲੇ ਹੀ ਹੈ।
ਹਾਂਜੀ, ਬੱਲੇ ਬੱਲੇ ਹੀ ਆ।
ਹਾਂਜੀ ਹਾਂਜੀ।
ਫੇਰ ਕਿੱਦਾਂ ਕਰੂੰਗੇ ਵੋਟ ਕਿ ਨਹੀਂ ਇਸ ਵਾਰੀ ਕਿਸੇ ਨੂੰ?
ਹਾਂ।
ਪਾਉਂਗੇ ਵੋਟ?
ਹਾਂਜੀ ਹਾਂਜੀ, ਪਾ ਦਿਆਂਗੇ। ਨਹੀਂ, ਪਾ ਦਿਆਂਗੇ ਬਸ ਸਰ।
ਹਾਂ, ਪਾ ਦਿਆਂਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ ਬਾਪੂ ਜੀ, ਤੁਸੀਂ ਕਹਿੰਦੇ ਆ ਪਾਉਂਗੇ ਵੋਟ ਇਸ ਵਾਰੀ?
ਹਾਂਜੀ, ਪਾਵਾਂਗੇ ਜੀ।
ਕਿਹਨੂੰ ਪਾ ਰਹੇ ਵੋਟ ਫੇਰ?
ਦੇਖੋ ਜੀ, ਸਾਡਾ ਸਰਪੰਚ ਜੋ ਕਹੂਗਾ ਅਸੀਂ ਤਾਂ ਉਹ ਕਰਨਾ।
ਸਰਪੰਚ ਦੇ ਨਾਲ ਹੀ ਤੁਰਨਾ ਫੇਰ?
ਹਾਂਜੀ, ਇੱਥੇ ਕਹਿੰਦੇ ਬਹੁਤ ਆ, ਚਾਚਾ ਜੀ ਵੀ ਨੂੰ ਆਇਓ, ਮੁੜ ਕੇ ਏਦਾਂ ਹੋਣੀ ਆ।
ਹਾਂ ਹਾਂ
ਉਹ ਆਉਣ ਨੂੰ ਲੇਗਾ ਚਾਚਾ, ਕੋਈ ਆਉਣ ਨੂੰ ਚਲੇਗਾ ਚਾਚੇ ਨਾਲ, ਪਾਉਣੀਆਂ ਪਾਣੀਆਂ ਕਿਸੇ ਨੇ ਨਹੀਂ ਚਾਚੇ ਨਾਲ।
ਹਾਂ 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 ਹਾਂ।
ਇਹ ਸਭ ਗੱਲਾਂ ਹੀ ਆ,
ਅੱਛਾ, ਗੱਲਾਂ ਹੀ ਲੱਗਦੀਆਂ ਵਾ, ਸਵਾਰਿਆ ਕਿਸੇ ਨੇ ਨਹੀਂ ਕੁਛ,
ਗੱਲਾਂ ਹੀ ਲੱਗਦੀਆਂ, ਬਿਲਕੁਲ ਨਹੀਂ।
ਇਹਨਾਂ ਹੀ ਅੱਕ ਚੁੱਕੇ ਆ ਫਿਰ।
ਮੇਰੀ ਸੱਤਰ ਸਾਲ ਦੀ ਉਮਰ ਹੋ ਗਈ ਆ, ਕਿਸੇ ਨੇ ਕੁਛ ਨਹੀਂ ਕੀਤਾ।
ਹਾਂ ਹੂੰ
ਆ ਪੱਚੀ ਕਿੱਲੇ ਪੈਲੀ ਆ ਪੰਚਾਇਤ ਦੀ, ਪੰਜ ਪੰਜ ਮਰਲੇ ਥਾਂ ਦੇਵਾਂਗੇ ਤੇ ਕਿਸੇ ਨੂੰ ਨਹੀਂ ਦਿੱਤੇ, ਪੁੱਛੋ।
ਹੂੰ ਅੱਛਾ, ਕੀ ਚਾਹੁੰਦੇ ਫਿਰ ਇਸ ਵਾਰੀ?
ਹਾਂ, ਨਹੀਂ ਨਹੀਂ, ਸੱਚ ਬੋਲਦਾ, ਬਿਲਕੁਲ ਸਹੀ ਬੋਲਦਾ।
ਸਾਰੀ ਵੀ ਜਿੰਨਾ ਕੋ ਹੈ ਨਹੀਂ ਥਾਂ, ਉਹਨਾਂ ਨੂੰ ਥਾਂ ਮਿਲਣਾ ਚਾਹੀਦਾ।
ਹੂੰ
ਕਿਸੇ ਨੇ ਸੱਤਰ ਸਾਲ ਹੋ ਗਏ, ਕਿਸੇ ਨੇ ਨਹੀਂ ਮੂੰਹ ਦਿਖਾ ਲਿਆ।
ਹੂੰ ਬਦਲਾਅ ਚਾਹੁੰਦੇ ਫਿਰ?
ਬਦਲਾਅ ਚਾਹੁੰਦੇ ਆ।
ਹੂੰ ਕਿੱਦਾਂ ਦਾ ਬਦਲਾਅ ਹੋਣਾ ਚਾਹੀਦਾ?
ਇਹ ਤੈਨੂੰ ਤਾਂ ਦੱਸਿਆ ਵਾ ਚਾਚਾ ਜੀ ਕਿੱਦਾਂ ਕਰਨੀ ਆ, ਉਰੇ ਆ ਪੁੱਤ, ਉਰੇ ਆ, ਉਰੇ ਆ, ਬਸ ਉਹਨੂੰ ਚੱਲ ਜਾਣਾ।
ਹੂੰ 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 ਹੂੰ
ਤੈਨੂੰ ਤਾਂ ਮੈਂ ਕਹਿਤਾ ਵੀ ਪਾ ਦੂੰਗਾ, ਤੇ ਜੋ ਚਾਚੇ ਨੇ ਕਿਹਾ ਤਾਂ ਮੈਂ ਉਹਦੀ ਵੱਲ ਜਾਣਾ।
ਹੂੰ ਹੂੰ ਪਰ ਕੋਈ ਨਾ ਕੋਈ ਤਾਂ ਆਉਣਾ ਨਾ ਫਿਰ।
ਕੋਈ ਨਾ ਕੋਈ ਤਾਂ ਆਵੇ ਆਵੇ, ਪਰ ਚੰਗਾ।
ਹੂੰ ਚੰਗਾ ਕੌਣ ਆ ਫਿਰ?
ਦੇਖੋ ਜੀ, ਜਿਹੜਾ ਕੰਮ ਕਰੂ ਉਹ ਚੰਗਾ, ਬਾਕੀ ਤਾਂ ਉੱਦਾਂ ਹੀ ਆ।
ਹੁਣ ਤੱਕ ਜਿੰਨੇ ਕੰਮ ਹੋਏ ਆ ਕਿੱਦਾਂ ਦੇ ਹੋਏ?
ਮੇਰਾ ਖਿਆਲ ਕੋਈ ਵੀ ਨਹੀਂ ਹੋਇਆ ਕੰਮ, ਕੋਈ ਵੀ ਨਹੀਂ ਅੱਜ ਤੱਕ ਹੋਇਆ ਜੀ।
ਹੂੰ ਹੂੰ ਕੀ ਲੱਗਦਾ ਵਾ ਕਿੱਦਾਂ ਫਿਰ ਲੋਕ ਕਿੱਦਾਂ ਮਤਲਬ ਚਾਹੀਦਾ ਵਾ ਤੁਹਾਨੂੰ, ਕਿੱਦਾਂ ਦਾ ਕਿਹੋ ਜਿਹਾ ਬੰਦਾ ਆਉਣਾ ਚਾਹੀਦਾ ਕਿ ਜਿਹੜਾ ਤੁਹਾਡੀ ਬਾਂਹ ਫੜੇ?
ਸਾਨੂੰ ਚੰਗਾ ਬੰਦਾ ਚਾਹੀਦਾ ਜੀ, ਜਿਹੜਾ ਆ ਕੇ ਬਾਂਹ ਫੜੇ ਜਾਂ ਗੱਲ ਸੁਣੇ, ਜਾਂ ਪੰਜ ਸਾਲ ਤਾਂ ਲੰਘ ਜਾਣਿਆ ਹੁਣ ਤੇ ਕਿਸੇ ਨੇ ਨਹੀਂ ਮੁੜ ਕੇ ਇੱਥੇ ਆਉਣਾ।
ਹੂੰ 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 ਅੱਛਾ, ਮੈਂ ਗੱਲ ਕਰਾਂ।
ਆਇਆ ਕੋਈ ਅੱਜ ਤੱਕ ਆਇਆ ਕੋਈ?
ਹੂੰ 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 ਅੱਛਾ, ਗੱਲ ਕਰਦਾ ਵਾਂ, ਕਾਂਗਰਸ ਸਰਕਾਰ ਨੇ ਵੀ ਹੁਣ ਇੰਨੇ ਟਾਈਮ ਦੇ ਵਿੱਚ ਕਿੱਦਾਂ ਦਾ ਲੱਗਾ ਕਾਰਜਕਾਲ?
ਦੇਖਿਆ
ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਵੀ ਗੱਲ ਕਰੀਏ, ਦੋ ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ ਹਜੇ ਤੱਕ।
ਆਮੀ ਆਹੀ।
ਹੂੰ
ਮੇਰਾ ਤਾਂ ਖਿਆਲ ਕੁਛ ਨਾ ਕੁਛ ਤਾਂ ਅਕਾਲੀਆਂ ਨੇ ਸਵਾਰਿਆ ਤੇ ਕਾਂਗਰਸ ਨੇ ਭੱਠਾ ਹੀ ਬਹਾਤਾ।
ਅੱਛਾ। ਹੂੰ ਹੂੰ
ਕੈਪਟਨ ਨੇ ਕੀ ਕੀਤਾ? ਕੀਤਾ ਕੋ
ਹੂੰ
ਹੁਣ ਜੇ ਕੰਮ ਬਦਲਣਾ ਸੀਗਾ ਤਾਂ ਛੱਡ ਗਿਆ, ਉਹ ਹੋ ਗਿਆ।
ਪਰ ਉਹਨਾਂ ਨੂੰ ਤਾਂ ਕੱਢ ਦਿੱਤਾ ਗਿਆ ਨਾ ਪਾਰਟੀ ਦੇ ਵਿੱਚੋਂ ਹੀ।
ਯਾਰ ਨਿਕਲਿਆ ਆਪ ਵਾ,
ਹੂੰ
ਨਹੀਂ, ਨਿਕਲ ਨਹੀਂ ਗਿਆ, ਉਹਨੂੰ ਕੱਢ ਵੀ ਦਿੱਤਾ। ਤੇ ਬਾਕੀ ਦੂਜੀ ਗੱਲ ਆ ਵੀ ਇਹ ਵੋਟਾਂ ਹੁਣ ਜਿਹੜੀਆਂ ਪੈਣੀਆਂ ਚੀ- ਇਹ ਪਾਉਣੀਆਂ ਚੰਨੀ ਦੇ ਮੂੰਹ ਨੂੰ ਵੋਟਾਂ ਪੈਣੀਆਂ ਸਾਰੀਆਂ।
ਹੂੰ
ਚੰਨੀ ਦੇ ਮੂੰਹ ਨੂੰ ਵੋਟਾਂ ਪੈਣੀ ਕਿ ਜਿੱਦਾਂ ਛੋਟੀ ਜਾਤੀ ਆ, ਪਹਿਲੀ ਵਾਰ ਬੰਦਾ ਆਇਆ, ਸੱਤਰ ਸਾਲ ਬਾਅਦ ਪਹਿਲੀ ਵਾਰ ਆਇਆ, ਉਹਨੂੰ ਵੋਟਾਂ ਪਾਉਣੀ ਚਾਹੀਦੀਆਂ।
ਹੂੰ
ਕੋਈ ਜੇ ਉਹ ਉਹਨੂੰ ਟਾਈਮ ਉਹਨੂੰ ਟਾਈਮ ਮਿਲਿਆ, ਉਹ ਆਪਣੇ ਬੰਦਿਆਂ ਦਾ ਸੋਚੂ, ਉਹ ਸੋਚੂਗਾ ਤੇ ਵੱਡੇ ਬੰਦਿਆਂ ਸਾਡੇ ਸੋਚਣਾ।
ਹੂੰ
ਉਹ ਜੇ ਪੰਜ ਸਾਲ ਬਾਅਦ ਜ਼ਿਮੀਂਦਾਰ ਲੋਨ ਲੈ ਲੈਂਦੇ ਆ ਤੇ ਪੰਜ ਸਾਲ ਬਾਅਦ ਸਾਨੂੰ ਮਾਪੇ ਪੈਸੇ ਮਾਫ ਕਰ ਦਿਓ ਜੀ, ਤੇ ਸੋ ਬਈ ਮਜ਼ਦੂਰਾਂ ਤੇ ਲੋਨ ਨਹੀਂ ਮਿਲਦਾ। ਜ਼ਿਮੀਂਦਾਰ ਲੋਨ ਲੈ ਕੇ ਪੈਸੇ ਮਾਫ ਕਰਦਾ ਤੇ ਮਜ਼ਦੂਰ ਲੋਨ ਮਿਲਦਾ?
ਹੂੰ
ਕਿਸੇ ਨੂੰ ਲੋਨ ਨਹੀਂ ਮਿਲਦਾ। ਜੇ ਮਿਲਦਾ ਕਿਸੇ ਨੂੰ ਤਾਂ ਮਾਫ ਹੀ ਨਹੀਂ ਹੋਣਾ, ਉਹਨੂੰ ਉਤਾਰਨੇ ਪੈਣੇ ਉਹਨੂੰ।
ਲੱਗਦਾ ਫਿਰ ਚੰਨੀ ਸਾਹਿਬ ਸਵਾਰਨਗੇ ਕੁਛ?
ਮੈਂ ਕਿਹਾ ਚੰਨੀ ਸਾਹਿਬ ਬਿਲਕੁਲ ਸਵਾਰਨਗੇ, ਜੇ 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 ਸਾਨੂੰ ਸਾਡੇ ਵਿਗਾੜੂ ਕੁਛ ਨਹੀਂ ਜੇ ਸਵਾਰੂਗਾ ਤਾਂ।
ਹੂੰ ਫਿਰ ਉਹ ਤਾਂ ਗੱਲ ਉਹ ਹੋ ਗਈ ਨਾ ਕਿ ਜੇਕਰ ਸਰਕਾਰ ਆਊਗੀ ਤੇ ਫੇਰ ਹੀ ਚੰਨੀ ਸਾਹਿਬ ਦੇ ਉੱਤੇ ਮੋਹਰ ਲੱਗੂਗੀ।
ਹਾਂ, ਹਾਂਜੀ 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 ਸਰਕਾਰ
ਹੂੰ
ਜੇ ਅਸੀਂ ਵੋਟਾਂ ਨੂੰ ਪਾਵਾਂਗੇ ਤਾਂ ਹੀ ਚੰਨੀ ਆਊਗਾ ਜੀ।
ਵੋ- ਹਾਂਜੀ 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 ਉਹ ਤਾਂ ਹੁਣ ਆਪਾਂ ਹੀ ਵੋਟਾਂ ਪਾਉਣੀ ਫੇਰ ਹੀ ਮਤਲਬ ਬਣਨਾ ਵਾ।
ਹੂੰ ਉਹ ਹਲੇ ਤੱਕ ਤਾਂ ਉਹਨਾਂ ਦਾ ਆਪਦਾ ਹੀ ਕਾਟੋ ਕਲੇਸ਼ ਨਹੀਂ ਮੁੱਕਦਾ ਪਿਆ ਕਿਉਂਕਿ ਹੂੰ ਹਾਂ
ਇਹ ਤਾਂ ਮੇਰਾ ਖਿਆਲ ਮੁੱਕਣਾ ਨਹੀਂਗਾ, ਇਹ ਮੁੱਕਣਾ ਨਹੀਂਗਾ।
ਇਹ ਇਹ ਨਹੀਂ ਕਿਤੇ
ਹਾਂ
ਕੋਈ ਉਹ ਐਂ ਨੂੰ ਕਰ ਦਿੰਦਾ, ਕੋਈ ਉਹਨੂੰ ਐਂ ਨੂੰ ਕਰ ਦਿੰਦਾ।
ਮੁੱਕਣਾ ਕਲੇਸ਼ ਜੀ।
ਹੂੰ
ਇਹ ਕੱਲ੍ਹ ਇੱਥੇ ਆਇਆ ਦੂਜਾ, ਉਹਨੂੰ ਕਹਿੰਦੇ ਪਿੰਡੋਂ ਹੀ ਕੱਢ ਦੇਣਾ ਇੱਥੋਂ।
ਹੂੰ ਅੱਛਾ।
ਕਿਹਨੂੰ
ਦੱਸ
ਹਾਂ, ਕਿਹਨੂੰ?
ਉਹ ਕਿਹੜਾ ਆਇਆ ਸੀਗਾ ਰਾਣਾ, ਉਹਨੂੰ ਪਿੰਡੋਂ ਹੀ ਕੱਢ ਦੇਣਾ।
ਰਾਣਾ? ਰਾਣਾ ਕਿਉਂ
ਕਿਉਂ ਰਾਣੇ ਨੂੰ ਪਿੰਡੋਂ ਕੱਢ ਦੇਣਾ?
ਹੋਰ ਇਹ ਇਹ ਖੜਾ ਕਿਉਂ ਕੀਤਾ ਇਹਨੇ ਮੁੰਡਾ ਆਪਦਾ?
ਕਾਹ ਤੋਂ?
ਲੈ ਉਹਦੀ ਮੌ- ਉਹਦੀ ਮੌਜ ਆ, ਜਦੋਂ ਮਰਜ਼ੀ ਖੜੋ ਖੜੋ ਕੀ ਆ।
ਅੱਛਾ, ਕੌਣ ਕਹਿੰਦਾ ਇਦਾਂ?
ਉਹ ਉੱਥੇ ਹਾਈਦਾ ਟੀਵੀ 'ਚ ਕਰਦੇ ਮੋਬਾਈਲ 'ਚ,
ਉਹ ਮੋਬਾਈਲਾਂ 'ਚ ਏਦਾਂ ਹੀ ਚੱਲਦੇ ਨੇ, ਮੋਬਾਈਲਾਂ ਚੱਲਦੇ, ਏਦਾਂ ਚੱਲ ਦੇਣਾ ਮੋਬਾਈਲਾਂ 'ਚ।
ਅੱਛਾ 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 ਹਾਂ, ਇਹ ਚੱਲੀ ਜਾਣਾ।
ਉਹੋ ਹੀ ਏਦਾਂ ਚੱਲੀ ਜਾਂਦਾ ਵਾ ਜੀ, ਚੱਲੀ ਜਾਣਾ ਇਹ।
ਤੁਸੀਂ ਕੀ ਕਹਿੰਦੇ ਆ ਫਿਰ?
ਅਸੀਂ ਤਾਂ ਕਹਿੰਦੇ ਵੀ ਚੰਗਾ ਬੰਦਾ ਆਵੇ, ਉਹਦੀ ਮਦਦ ਕਰਾਂਗੇ ਅਸੀਂ।
ਠੀਕ ਆ ਜੀ। ਸੋ ਹਲਕਾ ਸੁਲਤਾਨਪੁਰ ਲੋਧੀ ਦੇ ਪਿੰਡ ਟਿੱਬਾ ਦੇ ਲੋਕ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰ ਲਾਂਗੇ ਉਹਨਾਂ ਦੇ ਨਾਲ। ਬਾਪੂ ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ, ਕੀ ਲੱਗਦਾ ਕਿਹਦਾ ਜ਼ੋਰ ਹੈ ਸਾਰੀ?
ਇਸ ਵਾਰੀ ਤੇ ਰਾਣਾ ਇੰਦਰ ਪ੍ਰਤਾਪ ਦਾ ਜ਼ੋਰ ਇੱਥੇ।
ਹੂੰ ਹੂੰ ਕਿਉਂ ਨਵਤੇਜ ਚੀਮਾ ਜੋ ਕਾਂਗਰਸੀ ਵਿਧਾਇਕ ਨੇ, ਉਸ ਤੋਂ ਬਾਅਦ ਵੀ ਉਹ ਦੂਸਰੇ ਜਿਹੜੇ ਇੰਦਰ ਪ੍ਰਤਾਪ ਆ ਉਹ ਆਜ਼ਾਦ ਚੋਣ ਲੜਨ ਜਾ ਰਹੇ ਨੇ, ਕੀ ਲੱਗਦਾ ਕਿੰਨੀ ਕੁ ਵੋਟ ਮਿਲ ਜੂ ਉਹਨਾਂ ਨੂੰ ਇਸ ਵਾਰ?
ਹਾਂਜੀ, ਉਹ ਇੱਥੋਂ ਮਤਲਬ ਜੇਤੂ ਹੋਣਗੇ।
ਹੂੰ
ਹਾਂਜੀ, ਤੇ ਨਵਤੇਜ ਸਿੰਘ ਚੀਮੇ ਤੇ ਜਿੱਦਾਂ ਮਤਲਬ ਆਮ ਲੋਕ ਜਿਹੜੇ ਉਹ ਸ਼ਿਕਾਇਤ ਇਹੋ ਕਰਦੇ ਵੀ ਸਾਡੇ ਤੇ ਪਰਚੇ ਕਰਾਏ ਆ, ਸਾਡਾ ਉਹ ਕੀਤਾ, ਸਾਡਾ ਜੋ ਕੀਤਾ।
ਹੂੰ ਅੱਛਾ, ਪਰਚਿਆਂ ਦੀ ਗੱਲ ਬੜੀ ਸੁਣੀ ਆ, ਵਾਕਈ ਅਜਿਹਾ ਹੋਇਆ?
ਹਾਂ ਹਾਂਜੀ, ਜਿੱਥੇ ਵੀ ਜਾਂਦੇ ਆ ਨਾ, ਉਹ ਹਰ ਇੱਕ ਪਿੰਡ ਵਿੱਚ ਇਹੋ ਹੀ ਹੁੰਦਾ ਵੀ ਸਾਡੇ ਤੇ ਨਜਾਇਜ਼ ਪਰਚੇ ਕਰਾਏ ਆ।
ਹੂੰ ਅੱਛਾ, ਕੀ ਲੱਗਦਾ ਫਿਰ ਇਸ ਵਾਰੀ ਨਵਤੇਜ ਚੀਮਾ ਦਾ ਕਿੱਦਾਂ?
ਹਾਂਜੀ, ਵੇਖੋ ਜੀ, ਜੋ ਜੇ- ਜਿਹੜੀ ਹਵਾ ਚੱਲ ਰਹੀ ਹੈ ਉਹ ਤੇ ਹੈਗੀ ਹੈ ਇੰਦਰ ਪ੍ਰਤਾਪ ਦੇ ਹੱਕ ਵਿੱਚ ਆ ਜ਼ਿਆਦਾ।
ਹੂੰ ਹੂੰ ਆਮ ਤੌਰ ਤੇ ਦੇਖਿਆ ਜਾਂਦਾ ਨਾ ਕਿ ਇੱਥੋਂ ਟਿੱਬਾ ਇਦਾਂ ਦਾ ਇਲਾਕਾ ਜਿਹੜਾ ਕੰਬੋਜ ਬਰਾਦਰੀ ਨਾਲ ਜ਼ਿਆਦਾ ਸੰਬੰਧਿਤ ਆ ਤੇ ਇੱਕੋ ਇੱਕ ਉਮੀਦਵਾਰ ਆ ਕੈਪਟਨ ਹਰਮਿੰਦਰ ਸਿੰਘ ਜਿਹੜੇ ਕੰਬੋਜ ਬਰਾਦਰੀ ਨਾਲ, ਕੀ ਫਾਇਦਾ ਮਿਲੇਗਾ ਉਹਨਾਂ ਨੂੰ ਇਸ ਚੀਜ਼ ਦਾ?
ਹਾਂਜੀ, ਇਹ ਨਹੀਂ, ਉਹ ਅ, ਮਤਲਬ ਆਮ ਲੋਕ ਜਿਹੜੇ ਉਹ ਪਾਰਟੀ ਨੂੰ ਨਹੀਂ ਵੇਖਦੇ, ਅ, ਬੰਦੇ ਨੂੰ ਵੇਖਦੇ ਆ ਵੀ ਕਿਹੜਾ ਸਾਡੀ ਗੱਲ ਸੁਣਦਾ।
ਹੂੰ ਹੂੰ ਹੂੰ
ਤੇ ਉਹਨਾਂ ਦਾ ਤੇ ਜਿੱਦਾਂ ਮਤਲਬ ਅ, ਸ਼ੁਰੂ ਤੋਂ ਕੰਮ ਆ ਕਿ ਉਹਨਾਂ ਨੇ ਕੰਮ ਠੋਕ ਕੇ ਕਰਨਾ, ਚਾਹੇ ਕੋਈ ਗਰੀਬ ਹੈ ਚਾਹੇ ਕੋਈ ਮਤਲਬ ਕਿੱਦਾਂ ਵੀ ਹੈ।
ਹੂੰ ਹੂੰ ਫਿਰ ਇਹਦਾ ਇਹਦਾ ਮਤਲਬ ਫਿਰ ਦੌੜ ਚੋਂ ਬਾਹਰ ਮੰਨੀਏ ਕੈਪਟਨ ਹਰਮਿੰਦਰ ਸਿੰਘ ਨੂੰ ਇਸ ਦੌੜ ਦੇ ਵਿੱਚੋਂ?
ਮੈਂ ਇਹ ਨਹੀਂ ਕਹਿ ਸਕਦਾ, ਪਰ ਜੋ ਇਸ ਟਾਈਮ ਮਤਲਬ ਹਵਾ ਉਹ ਇੰਦਰ ਪ੍ਰਤਾਪ ਦੀ ਜ਼ਿਆਦਾ ਹੈ।
ਹੂੰ ਰਾਣਾ ਇੰਦਰ ਪ੍ਰਤਾਪ ਲੱਗਦਾ ਤੁਹਾਨੂੰ ਜਿੱਤ ਜਾਣਗੇ ਇਸ ਵਾਰ?
ਹਾਂਜੀ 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 ਹਾਂਜੀ।
ਤੇ ਹਲਕੇ ਦੇ ਵਿੱਚ ਮੈਂ ਤੁਹਾਨੂੰ ਇਹੀ ਪੁੱਛਣਾ, ਕੋਈ ਇੱਕ ਮੁੱਦਾ ਹੋਵੇ ਜਿਹੜਾ ਇਸ ਵਾਰੀ ਤੁਸੀਂ ਆਉਣ ਵਾਲੀ ਸਰਕਾਰ ਨੂੰ ਵੋਟ ਕਿਉਂ ਕਰੋ?
ਮਤਲਬ ਅ, ਜਿੱਦਾਂ ਆਮ ਬੰਦਾ ਜਿੱਦਾਂ ਤਕਲੀਫ ਮੰਨਦਾ ਵੀ ਸਾਡਾ ਉਹ ਨਹੀਂ ਹੋਇਆ, ਜੋ ਨਹੀਂ ਹੋਇਆ, ਉਹ ਮਤਲਬ ਅ, ਪਾਰਟੀ ਨੂੰ ਤਰਜੀਹ ਨਹੀਂ ਦਿੰਦੇ, ਉਹ ਬੰਦੇ ਨੂੰ ਮਤਲਬ ਵੇਖਦੇ ਆ ਮੇਨ ਬੰਦਾ।
ਹੂੰ ਹੂੰ ਹੂੰ
ਜਿੱਦਾਂ ਹੁਣ ਕਾਂਗਰਸ ਪਾਰਟੀ ਨੂੰ ਹਰ ਇੱਕ ਚਾਹੁੰਦਾ ਵੀ ਜਿੱਦਾਂ ਹੁਣ ਚੰਨੀ ਆ ਅ, ਮਤਲਬ ਮੁੱਖ ਮੰਤਰੀ, ਤੇ ਉਹ ਮਤਲਬ ਉਹ ਉਹਦੀ ਪਾਰਟੀ ਜਿੱਤੇ, ਪਰ ਇਹਦੇ ਬਾਵਜੂਦ ਵੀ ਵੀ ਰਾਣਾ ਇੰਦਰ ਪ੍ਰਤਾਪ ਦਾ ਜਿਹੜਾ ਮਤਲਬ ਇਸ ਟਾਈਮ ਜ਼ੋਰ ਆ।
ਹੂੰ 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 ਪਸੰਦੀਦਾ ਲੀਡਰ ਕੌਣ ਆ ਪੰਜਾਬ ਦਾ?
ਚਰਨਜੀਤ ਸਿੰਘ ਚੰਨੀ।
ਚੰਨੀ ਸਾਹਿਬ ਪਸੰਦ ਆ?
ਹਾਂਜੀ।
ਫਿਰ ਇਹਦਾ ਮਤਲਬ ਇਹ ਵੀ ਸੋਚਦੇ ਹੋਵੋਗੇ ਕਿ ਇਸ ਵਾਰੀ ਕਾਂਗਰਸ ਸਰਕਾਰ ਆਵੇ?
ਜੀ।
ਇਹੀ ਸੋਚਦੇ ਹੋਵੋਗੇ ਨਾ?
ਹਾਂਜੀ ਹਾਂਜੀ ਹਾਂਜੀ।
ਲੋਕ ਪਸੰਦ ਕਰਦੇ ਨੇ ਚਰਨਜੀਤ ਸਿੰਘ ਚੰਨੀ ਨੂੰ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਉਹਨਾਂ ਦੀ ਗੱਲ ਸੁਣ ਸਕਦੇ ਨੇ। ਹੋਰ ਵੀ ਬਾਈ ਹੁਣੀ। ਬਾਈ ਜੀ, ਕੀ ਨਾਮ ਆ ਜੀ?
ਗੁਰਜੀਤ ਸਿੰਘ ਜੀ।
ਗੁਰਜੀਤ ਸਿੰਘ ਜੀ, ਦੱਸੋ ਜੀ ਹਲਕੇ ਦਾ ਹਾਲ ਕੀ ਆ ਇਸ ਵਾਰ ਦਾ, ਕਿੱਦਾਂ ਦੀ ਹੈਗੀ ਸਿਆਸਤ ਇੱਥੋਂ ਦੀ?
ਸਿਆਸਤ ਬਹੁਤ ਵਧੀਆ ਜੀ ਸਰ।
ਹੂੰ ਕੀ ਲੱਗਦਾ ਕੌਣ ਲੈ ਜੂ ਫਿਰ?
ਹਾਂਜੀ। ਚੰਨੀ ਸਾਹਿਬ ਵੀ ਜਾਣਗੇ ਤੇ ਆਪਣੇ ਜਿਹੜੇ ਕਪੂਰਥਲੇ ਤੋਂ ਖੜੇ ਆ, ਸੁਲਤਾਨਪੁਰ ਲੋਧੀ ਤੋਂ ਪ੍ਰਤਾਪ ਸਿੰਘ ਰਾਣਾ, ਉਹੀ ਸੀਟ ਖੜਨੀ ਉਹਨਾਂ ਨੇ, ਉਹਨਾਂ ਲੈ ਜਾਣੀ ਐਤਕੀ।
ਹੂੰ ਪਰ ਤੁਸੀਂ ਕਹਿੰਦੇ ਚੰਨੀ ਸਾਹਿਬ ਲੈ ਜਾਣਗੇ, ਚੰਨੀ ਸਾਹਿਬ ਤਾਂ ਕਾਂਗਰਸ 'ਚ ਨੇ, ਜਿਹੜੇ ਰਾਣਾ ਇੰਦਰ ਪ੍ਰਤਾਪ ਨੇ ਉਹ ਆਜ਼ਾਦ ਚੋਣ ਲੜਨ ਦੇ ਨੇ, ਤੇ ਸੁਲਤਾਨਪੁਰ ਲੋਧੀ ਹਲਕੇ ਤੋਂ ਨਵਤੇਜ ਸਿੰਘ ਚੀਮਾ ਜੋ ਕਾਂਗਰਸੀ ਉਮੀਦਵਾਰ ਨੇ, ਉਹਨਾਂ ਦਾ ਕਿਵੇਂ?
ਹਾਂਜੀ ਹਾਂਜੀ, ਉਹਨਾਂ ਦਾ ਐਤਕੀ ਮੁਸ਼ਕਲ ਹੈ ਸਰ।
ਬਿਲਕੁਲ ਹੀ ਮੁਸ਼ਕਲ ਆ।
ਹਾਂਜੀ ਸਰ,
ਕੀ ਹੋ ਗਿਆ ਇਦਾਂ ਦਾ?
ਕਿਉਂਕਿ ਜ਼ੋਰ ਜ਼ਿਆਦਾ ਇੰਦਰ ਪ੍ਰਤਾਪ ਰਾਣੇ ਦਾ ਹੀ ਹੈ ਜੀ ਇੱਧਰ ਆਪਣੇ ਇਲਾਕੇ 'ਚ, ਹਲਕੇ 'ਚ।
ਹੂੰ ਅੱਛਾ, ਇਦਾਂ ਕਿਉਂ ਹੋ ਰਿਹਾ? ਇੱਕ ਬਾਹਰੋਂ ਕਪੂਰਥਲੇ ਤੋਂ ਆ ਕੇ ਇੱਕ ਬੰਦਾ ਇੱਥੇ ਆ ਕੇ ਆਜ਼ਾਦ ਚੋਣ ਲੜਦਾ ਪਿਆ ਤੇ ਲੋਕ ਸਮਰਥਨ ਵੀ ਉਹਨੂੰ ਦੇ ਰਹੇ, ਅਜਿਹਾ ਕੀ ਆ? ਕਿਉਂਕਿ ਇੱਥੋਂ ਦੇ ਵਿਧਾਇਕ ਨੇ ਲੋਕਲ ਨਵਤੇਜ ਸਿੰਘ ਚੀਮਾ, ਉਹਨਾਂ ਨੂੰ ਸਮਰਥਨ ਕਿਉਂ ਨਹੀਂ ਇੰਨਾ ਮਿਲਿਆ?
ਸਰ ਉਹਨਾਂ ਨੇ ਕੰਮ ਨਹੀਂ ਕੀਤੇ ਸਹੀ।
ਹੂੰ
ਹਾਂਜੀ, ਤੇ ਪਰ ਪ੍ਰਤਾਪ ਸਿੰਘ ਰਾਣਾ ਜਿਹੜੇ ਆ, ਉਹਨਾਂ ਦਾ ਲੜਕਾ ਅਹ ਦੂਜੇ ਗੁਰਜੀਤ ਸਿੰਘ ਦਾ, ਉਹ ਕੰਮ ਪੂਰੇ ਕਰ ਰਹੇ ਆ।
ਹੂੰ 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 ਹੂੰ
ਪਿਛਲੀ ਵਾਰ ਵੀ ਉਹਨਾਂ ਨੇ ਕੰਮ ਸਾਰੇ ਕੀਤੇ ਆ, ਐਤਕੀ ਵੀ ਉਹ ਕੰਮ ਆ, ਉਹਨਾਂ ਦਾ ਕੰਮ ਤੇ ਜ਼ੋਰ ਆ ਪੂਰਾ।
ਹੂੰ
ਉਹ ਐਤਕੀ ਸੀਟ ਉਹਨਾਂ ਨੇ ਲੈ ਜਾਣੀ ਸਰ। ਹਾਂਜੀ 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 ਹਾਂਜੀ
ਅੱਛਾ, ਲੈ ਜਾਣਗੇ ਪੂਰਾ ਪੱਕਾ ਯਕੀਨ ਆ ਕਿ ਉਹ ਸੀਟ ਇੱਥੋਂ ਕੱਢ ਦੇਣਗੇ?
ਹਾਂਜੀ, ਪੱਕੀ ਜੀ।
ਅੱਛਾ, ਜਿਹੜੇ ਹੋਰ ਜਿਹੜੇ ਦੋ ਉਮੀਦਵਾਰ ਨੇ, ਕੈਪਟਨ ਹਰਮਿੰਦਰ ਸਿੰਘ ਤੇ ਸੱਜਣ ਸਿੰਘ ਚੀਮਾ ਜੋ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਨੇ, ਉਹਨਾਂ ਬਾਰੇ ਕਿੱਦਾਂ?
ਸਰ ਉਹਨਾਂ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ, ਉਹਨਾਂ ਦੀ ਆਵਾਜ਼ ਇੱਧਰ ਨਹੀਂ ਹਜੇ ਪੂਰੀ ਆਈ।
ਹੂੰ ਅੱਛਾ, ਪੂਰੀ ਆਵਾਜ਼ ਨਹੀਂ ਆਈ।
ਪੂਰੀ ਆਵਾਜ਼ ਇੱਧਰ ਹੀ ਆ ਪ੍ਰਤਾਪ ਸਿੰਘ ਦੀ। ਹਾਂਜੀ
ਨਹੀਂ, ਚੋਣ ਪ੍ਰਚਾਰ ਪ੍ਰਚਾਰ ਨਹੀਂ ਸਹੀ ਹੋਇਆ ਉਹਨਾਂ ਤੋਂ ਜਾਂ ਕੀ ਲੱਗਦਾ ਕਿ ਇਸ ਵਾਰੀ ਲੋਕ ਪਸੰਦ ਹੀ ਨਹੀਂ ਕਰਨਗੇ ਉਹਨਾਂ ਨੂੰ?
ਸਰ, ਮੁਸ਼ਕਲ ਹੀ ਐਤਕੀ, ਪਸੰਦ ਨਹੀਂ ਕਰਦੇ।
ਨਹੀਂ, ਪਸੰਦ ਨਹੀਂ ਕਰਦੇ ਨਾ ਲੋਕ।
ਹਾਂਜੀ।
ਤਾਂ ਸੁਲਤਾਨਪੁਰ ਲੋਧੀ ਹਲਕੇ ਦੇ ਪਿੰਡ ਤਲਵੰਡੀ ਚੌਧਰੀਆਂ ਤੇ ਟਿੱਬਾ ਦੇ ਲੋਕਾਂ ਨਾਲ ਗੱਲਬਾਤ ਕੀਤੀ ਗਈ, ਤਾਂ ਇਸ ਗੱਲਬਾਤ ਦੇ ਦੌਰਾਨ ਆਪਣੇ ਆਪਣੇ ਵਿਚਾਰ ਸਨ, ਆਪਣੇ ਆਪਣੇ ਸੁਝਾਅ ਸਨ। ਹਰ ਇੱਕ ਚਾਹੁੰਦਾ ਕਿ ਨਵਾਂ ਬਦਲਾਅ ਆਵੇ। ਜੇਕਰ ਹਲਕੇ ਦੀ ਗੱਲ ਕਰ ਦਿੱਤੀ ਜਾਵੇ ਤਾਂ ਹਲਕੇ ਦੇ ਵਿੱਚ ਲੋਕ ਚਾਹੁੰਦੇ ਨੇ ਕਿ ਇਸ ਵਾਰ ਰਾਣਾ ਇੰਦਰ ਪ੍ਰਤਾਪ ਸੀਟ ਉੱਤੇ ਕਾਬਜ਼ ਹੋਣਗੇ, ਕਿਉਂਕਿ ਇੱਕ ਵੱਡੀ ਆਵਾਜ਼ ਆ ਰਹੀ ਹੈ ਹਲਕੇ ਦੇ ਲੋਕਾਂ ਵੱਲੋਂ। ਅਗਰ ਗੱਲ ਕੀਤੀ ਜਾਵੇ ਨਵਤੇਜ ਸਿੰਘ ਚੀਮਾ, ਜੋ ਕਾਂਗਰਸ ਉਮੀਦਵਾਰ ਨੇ ਤੇ ਦੋ ਵਾਰ ਵਿਧਾਇਕ ਰਹਿ ਚੁੱਕੇ ਨੇ, ਕਿ ਲੋਕਾਂ ਨੂੰ ਇਹ ਲੱਗਦਾ ਹੈ ਕਿ ਇਸ ਵਾਰ ਉਹ ਉਹਨਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ, ਜੋ ਵੱਡੇ ਵੱਡੇ ਵਾਅਦੇ ਕੀਤੇ ਗਏ ਨੇ ਉਹ ਪੂਰੇ ਨਹੀਂ ਕੀਤੇ ਗਏ। ਤਾਂ ਹਲਕੇ ਦੇ ਲੋਕ ਇਸ ਵਾਰ ਸੋਚਦੇ ਨੇ ਕਿ ਇੱਕ ਨਵਾਂ ਬਦਲਾਅ ਹੋਵੇ, ਇਸ ਵਾਰ ਨਵਾਂ ਬੰਦਾ ਆ ਕੇ ਇਸ ਵਾਰੀ ਸੀਟ ਦੇ ਉੱਤੇ ਕਾਬਜ਼ ਹੋਵੇ। ਜਿਵੇਂ ਰਾਣਾ ਗੁਰਜੀਤ ਸਿੰਘ ਦੇ ਬੇਟੇ ਰਾਣਾ ਇੰਦਰ ਪ੍ਰਤਾਪ ਸਿੰਘ ਨੂੰ ਸਮਰਥਨ ਮਿਲਦਾ ਆ ਰਿਹਾ ਹੈ, ਉਸੇ ਤਰ੍ਹਾਂ ਲੱਗਦਾ ਕਿ ਇਸ ਵਾਰ ਸ਼ਾਇਦ ਕੋਈ ਨਵਾਂ ਬਦਲਾਅ ਹੋਵੇਗਾ ਜਾਂ ਉਹ ਇਸ ਵਾਰੀ ਖੁਦ ਇੱਥੋਂ ਦੇ ਵਿਧਾਇਕ ਹੋਣਗੇ। ਪਰ ਇਹ ਤਾਂ ਫੈਸਲਾ ਲੋਕਾਂ ਦਾ ਹੀ ਹੋਵੇਗਾ ਕਿ ਲੋਕ ਕੀ ਸੋਚਦੇ ਨੇ। ਤਾਂ ਸਿਰਫ ਦੋ ਪਿੰਡਾਂ ਦੀ ਹੀ ਨਹੀਂ, ਹਲਕਾ ਸੁਲਤਾਨਪੁਰ ਲੋਧੀ ਵਿੱਚ ਹੋਰ ਵੀ ਬਹੁਤ ਸਾਰੇ ਪਿੰਡ ਨੇ ਜਿੱਥੋਂ ਦੇ ਲੋਕ ਨੇ ਉਹ ਕੀ ਸੋਚਦੇ ਨੇ, ਕੌਣ ਹੋਵੇਗਾ, ਇਹ ਉਹਨਾਂ ਦੀ ਵੋਟ ਹੀ ਫੈਸਲਾ ਕਰੇਗੀ ਕਿ ਆਖਰ ਕੌਣ ਇਸ ਵਾਰ ਬਾਜੀ ਮਾਰੇਗਾ ਤੇ ਕੌਣ ਇੱਥੋਂ ਦਾ ਰਾਜਾ ਹੋਵੇਗਾ। ਕੈਮਰਾ ਪਰਸਨ ਅਜੈਬ ਸਿੰਘ ਦੇ ਨਾਲ ਚੰਦਰ ਮੜੀਆ, MINI POCKET, ਸੁਲਤਾਨਪੁਰ ਲੋਧੀ।
ਸੁਲਤਾਨਪੁਰ ਚ ਹੋਵੇ ਸੁੱਖ ਤੇ ਸਕੂਨ, ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ। ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ।